ਦੋਸਤੋ, Sangram T V ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਭਾਰਤ ਦੀ ਜਿਹੜੀ ਅਮਰੀਕਾ ਦੇ ਨਾਲ ਡੀਲ ਹੋਈ ਹੈ, ਜਿਹਦੇ ਵਿੱਚ ਟੈਰਿਫ ਦਾ ਮੁੱਖ ਹੈਡਿੰਗ ਲੱਗਿਆ ਹੈ, ਉਸ ਦੇ ਬਾਰੇ 'ਚ ਨਵੀਆਂ ਗੱਲਾਂ ਕੁਛ ਥੋੜ੍ਹੀਆਂ ਜਿਹੀਆਂ ਹੋਰ ਸਾਹਮਣੇ ਆਈਆਂ ਨੇ। ਇੰਡੀਅਨ ਐਕਸਪ੍ਰੈਸ ਦੇ ਵਿੱਚ ਸ਼੍ਰੀ ਹਰੀਸ਼ ਦਮੋਦਰਨ ਅਕਸਰ ਖੇਤੀਬਾੜੀ ਬਾਰੇ ਲਿਖਦੇ ਰਹਿੰਦੇ ਹੈ ਤੇ ਉਹਨਾਂ ਦਾ ਜਿਹੜਾ ਲੇਖ ਹੈ ਇੰਡੀਅਨ ਐਕਸਪ੍ਰੈਸ ਦੇ ਵਿੱਚ, ਉਹਨਾਂ ਨੇ ਗੱਲ ਸ਼ੁਰੂ ਕੀਤੀ ਹੈ ਕਿ ਜਿਹੜਾ ਅਮਰੀਕਾ ਦਾ ਖੇਤੀਬਾੜੀ ਸਕੱਤਰ ਹੈ ਬਰੁੱਕ ਰੋਲਿੰਗਸ, ਉਸ ਨੇ ਕਿਹਾ ਕਿ ਜਿਹੜਾ ਭਾਰਤ ਦੇ ਅੰਦਰ ਸਾਡਾ ਜਿਹੜਾ ਐਕਸਪੋਰਟ ਕੀਤਾ ਮਾਲ ਹੈ ਉਹ ਪਹਿਲਾਂ ਨਾਲੋਂ ਖੇਤੀਬਾੜੀ ਸੈਕਟਰ ਦਾ ਵੱਧ ਜਾਣਾ ਹੈਗਾ। ਤੇ ਦੂਜੇ ਪਾਸੇ ਜਿਹੜਾ ਭਾਰਤ ਦਾ ਮੰਤਰੀ ਹੈ ਪਿਊਸ਼ ਗੋਇਲ, ਉਹ ਕਹਿ ਰਿਹਾ ਵੀ ਨਹੀਂ, ਖੇਤੀਬਾੜੀ ਦੇ ਨਾਲ ਕੋਈ ਸਮਝੌਤਾ ਨਹੀਂ ਹੋਇਆ, ਕੁਛ ਨਹੀਂ ਹੋਇਆ, ਉਹ ਇਸ ਤੋਂ ਮੁੱਕਰ ਰਹੇ ਹੈ। ਪਹਿਲੇ ਪੇਜ ਤੇ ਇਹ ਗੱਲ ਹੈ, ਤੇ ਜਦ ਕਿ ਉਹਨਾਂ ਦਾ ਖੇਤੀਬਾੜੀ ਸੈਕਟਰੀ ਇਹ ਕਹਿ ਰਿਹਾ ਹੈ। ਤੇ ਖੁਦ ਟਰੰਪ ਨੇ ਵੀ ਜਿਹੜੀਆਂ ਚੀਜ਼ਾਂ ਕਹੀਆਂ ਵੀ ਇਸ ਸਮਝੌਤੇ ਦੇ ਵਿੱਚ ਨੇ, ਉਸ ਨੇ ਕਿਹਾ ਵੀ ਇਹ ਸਾਡਾ ਐਨਰਜੀ ਦਾ, ਟੈਕਨੋਲੋਜੀ ਦਾ, ਐਗਰੀਕਲਚਰ ਦਾ, ਕੋਲ ਦਾ, ਇਹ ਇਹਨਾਂ ਗੱਲਾਂ ਦੇ ਵਿੱਚ ਅਸੀਂ ਬਹੁਤ ਵੱਡਾ ਮਾਲ ਜਿਹੜਾ ਹੈ ਉਹ ਭੇਜਣਾ ਹੈ ਭਾਰਤ ਦੇ ਵਿੱਚ। ਦੂਜੀ ਗੱਲ ਜਿਹੜੀ ਹਰੀਸ਼ ਜੀ ਨੇ ਕਹੀ ਹੈ, ਹਰੀਸ਼ ਦਮੋਦਰਨ ਜੀ ਨੇ, ਉਹ ਇਹ ਕਹੀ ਹੈ ਵੀ ਚਾਹੇ ਜੋ ਮਰਜ਼ੀ ਹੈ, ਪਿਛਲੇ ਸਮੇਂ ਦੇ ਵਿੱਚ ਜਿਹੜਾ ਜਨਵਰੀ ਤੋਂ ਲੈ ਕੇ ਦਸੰਬਰ ਦੋ ਹਜ਼ਾਰ ਪੱਚੀ ਤੱਕ ਖੇਤੀਬਾੜੀ ਦੀਆਂ ਜਿਹੜੀਆਂ ਵਸਤਾਂ ਨੇ ਉਹ ਭਾਰਤ ਦੇ ਵਿੱਚ ਦੋ ਪੁਆਇੰਟ ਅੱਠ ਪੰਜ ਜਾਣੀ ਤਕਰੀਬਨ ਤਿੰਨ ਬਿਲੀਅਨ ਡਾਲਰ ਦੀਆਂ ਚੀਜ਼ਾਂ ਭਾਰਤ ਦੇ ਵਿੱਚ ਆਈਆਂ ਨੇ। ਸੋ ਇਹਦਾ ਮਤਲਬ ਹੈ ਉਹ ਪਹਿਲਾਂ ਨਾਲੋਂ ਹੋਰ ਵਧੀਆਂ ਨੇ ਤੇ ਅਗਲੀ ਵਾਰੀ ਇਹ ਤਿੰਨ ਤੋਂ ਵੱਧ ਜਾਣਾ ਹੈਗਾ। ਇਹ ਇਹ ਵੀ ਇੱਕ ਗੱਲ ਹੈਗੀ ਹੈ। ਦੂਜੇ ਪਾਸੇ ਜਿੱਥੇ ਤਾਂ ਭਾਰਤ ਨੇ ਤਾਂ ਕਿਹਾ ਵੀ ਸੌਰੀ ਟਰੰਪ ਨੇ ਤਾਂ ਕਿਹਾ ਵੀ ਜਿਹੜਾ ਤੇਲ ਹੈ ਰਸ਼ੀਆ ਤੋਂ ਖਰੀਦਣਾ ਬੰਦ ਕਰ ਰਿਹਾ ਭਾਰਤ, ਭਾਰਤ ਨੇ ਇਹਦੇ ਬਾਰੇ ਕੁਛ ਨਹੀਂ ਕਿਹਾ ਹਾਲ ਦੀ ਘੜੀ। ਰਸ਼ੀਆ ਦਾ ਬਿਆਨ ਆਇਆ ਹੈ ਵੀ ਸਾਨੂੰ ਹਾਲੇ ਭਾਰਤ ਨੇ ਕੁਛ ਨਹੀਂ ਦੱਸਿਆ ਵੀ ਅਸੀਂ ਤੁਹਾਡੇ ਤੋਂ ਤੇਲ ਨਹੀਂ ਖਰੀਦਣਾ। ਟਰੰਪ ਕਹਿੰਦਾ ਵੀ ਜਿਹੜਾ ਤੇਲ ਹੈ ਉਹ ਵੈਨਜ਼ੂਏਲਾ ਤੋਂ ਖਰੀਦ ਸਕਦਾ ਭਾਰਤ, ਮੇਰੇ ਤੋਂ ਖਰੀਦ ਸਕਦਾ। ਵੈਨਜ਼ੂਏਲਾ ਨਾਲ ਜੇ ਭਾਰਤ ਨੇ ਸਮਝੌਤਾ ਕਰਨਾ, ਉਹ 'ਚ ਟਰੰਪ ਕੌਣ ਹੁੰਦਾ ਹੈਗਾ ਵਿੱਚ ਵੜਨ ਵਾਲਾ? ਉਹ ਭਾਰਤ ਨੇ ਜੇ ਸਮਝੌਤਾ ਕਰਨਾ ਵੈਨਜ਼ੂਏਲਾ ਨਾਲ ਕਰੂ, ਨਾ ਕਿ ਉਹਦੇ ਨਾਲ ਕਰੂਗਾ। ਤੇ ਭਾਰਤ ਦੇ ਜਿਹੜੇ ਰਿਫਾਈਨਰਸ ਨੇ, ਜਿਹੜੇ ਤੇਲ ਕੱਚਾ ਲਿਆ ਕੇ ਸਾਫ਼ ਕਰਕੇ ਗਾਹਾਂ ਵੇਚਦੇ ਹੈ, ਉਹਨਾਂ ਦਾ ਉਹ ਬਹੁਤ ਜ਼ਿਆਦਾ ਝਿਜਕ 'ਚ ਹੈ ਵੀ ਅਸੀਂ ਵੈਨਜ਼ੂਏਲਾ ਤੋਂ ਤੇਲ ਸ਼ਾਇਦ ਨਾ ਲਈਏ, ਕਿਉਂਕਿ ਉਹ ਬਹੁਤ ਔਖਾ ਕੰਮ ਹੈਗਾ। ਸੋ ਇਹ ਸਾਰੀ ਗੱਲ ਜਿਹੜੀ ਹੈ ਇਸ ਸਮਝੌਤੇ ਦੇ ਬਾਰੇ 'ਚ ਕੋਈ ਹੋਰ ਗੱਲਾਂ ਆਈਆਂ ਨੇ, ਗਾਹਾਂ ਨਵੀਆਂ ਆਉਂਦੀਆਂ ਰਹਿਣੀਆਂ ਨੇ।
ਇੱਕ ਅਗਲੀ ਗੱਲ ਇੰਡੀਅਨ ਐਕਸਪ੍ਰੈਸ ਦੀ ਇਹ ਹੈ ਵੀ ਜਿਹੜੀਆਂ ਸਰਕਾਰ ਨੇ ਦਾਅਵੇ ਕੀਤੇ ਵੀ ਜਿਹੜੇ ਆਦਿਵਾਸੀ ਖੇਤਰ ਨੇ ਉਹਨਾਂ ਦੇ ਵਿੱਚ ਅਸੀਂ ਲੋਕਾਂ ਨੂੰ ਇਨਸਾਫ ਦੇਣ ਲਈ ਉੱਥੇ ਅਦਾਲਤਾਂ ਖੋਲ੍ਹੀਆਂ ਹੋਈਆਂ ਨੇ। ਸੋ ਅਜਿਹੀ ਅਦਾਲਤ ਗੜ੍ਹਚਿਰੌਲੀ ਦੇ ਵਿੱਚ ਵੀ ਹੈ ਤੇ ਉੱਥੇ ਇੱਕ ਸੁਰਿੰਦਰ ਗਾਡਗਿੱਲ ਜਿਹੜੇ ਹੈਗੇ ਹੈ, ਜਿਨ੍ਹਾਂ ਦੇ ਉੱਤੇ ਭੀਮਾ ਕੋਰੇਗਾਂਵ ਦਾ ਕੇਸ ਵੀ ਹੈਗਾ ਨਾਲ, ਤੇ ਉਹਨਾਂ ਦੇ ਉੱਤੇ ਦੋ ਹਜ਼ਾਰ ਸੋਲਾਂ ਦਸੰਬਰ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਕੇਸ ਹੋਇਆ ਉੱਥੇ ਦਾ, ਉਹ ਉਸ ਅਦਾਲਤ 'ਚ ਲੱਗਿਆ ਹੋਇਆ ਤੇ ਉਸ ਅਦਾਲਤ ਦੇ ਵਿੱਚ ਕਿਸੇ ਟਾਈਮ ਕੋਈ ਜੱਜ ਨਹੀਂ ਹੁੰਦਾ ਕਿੰਨਾ ਕਿੰਨੇ ਦਿਨ ਲਗਾਤਾਰ ਮਹੀਨਾ ਮਹੀਨਾ, ਤੇ ਕਦੇ ਕੋਈ ਪਬਲਿਕ ਪ੍ਰੋਸੀਕਿਊਟਰ ਨਹੀਂ ਹੁੰਦਾ, ਜਾਣੀ ਉਹ 'ਤੇ ਸੁਣਵਾਈ ਹੀ ਨਹੀਂ ਹੁੰਦੀ। ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਜਾਣੀ ਨੌ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਦਸੰਬਰ ਸੋਲਾਂ, ਕਿਉਂਕਿ ਨੌ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਉਸ ਦੇ ਉੱਤੇ ਹਾਲੇ ਤੱਕ ਉਹ ਕੇਸ ਸ਼ੁਰੂ ਹੀ ਨਹੀਂ ਹੋਇਆ ਇੰਨੇ ਸਾਲਾਂ 'ਚ। ਉਹਨਾਂ ਦੇ ਵਕੀਲ ਨੇ ਸੁਪਰੀਮ ਕੋਰਟ ਦੇ ਧਿਆਨ 'ਚ ਇਹ ਗੱਲ ਲਿਆਂਦੀ, ਸੁਪਰੀਮ ਕੋਰਟ ਨੇ ਬੰਬੇ ਹਾਈ ਕੋਰਟ ਨੂੰ ਕਿਹਾ, ਬੰਬੇ ਹਾਈ ਕੋਰਟ ਨੇ ਇੱਕ ਜੱਜ ਲਾਇਆ। ਹੁਣ ਹੁਣ ਉਹ ਗਾਹਾਂ ਕੀ ਬਣਦਾ ਕੀ ਨਾ ਬਣਦਾ, ਜਾਣੀ ਉਹਦੇ ਤੋਂ ਸਰਕਾਰ ਦੀਆਂ ਜਿਹੜੀਆਂ ਕਿਤਾਬੀ ਗੱਲਾਂ ਨੇ ਉਹ ਬਹੁਤ ਵੱਡੀਆਂ ਵੱਡੀਆਂ ਹੁੰਦੀਆਂ ਨੇ ਤੇ ਅਮਲ ਹੈ ਜਿਹੜਾ ਉਹ ਕੁਝ ਵੀ ਨਹੀਂ ਹੁੰਦਾ। ਹਾਂ, ਅਗਲੀ ਗੱਲ ਤੁਹਾਡੇ ਨਾਲ ਜਿਹੜੀ ਕੀਤੀ ਸੀ ਪਹਿਲਾਂ ਵੀ ਕਈ ਵਾਰ ਵੀ ਅਸਾਮ ਦੇ ਮੁੱਖ ਮੰਤਰੀ ਹਿਮੰਤ ਬਿਸਵਾ ਸ਼ਰਮਾ ਜੀ ਬੜੇ ਭੈੜੇ ਬਿਆਨ ਦੇ ਰਹੇ ਹੈ ਤੇ ਉਹਦਾ ਬੜੇ ਲੋਕਾਂ ਨੇ ਨੋਟਿਸ ਲਿਆ। ਕੱਲ੍ਹ ਸੁਪਰੀਮ ਕੋਰਟ ਦੇ ਵਿੱਚ ਜਮਾਤ ਉਲੇਮਾ ਏ ਹਿੰਦ ਨੇ ਉਸ ਦੇ ਖਿਲਾਫ ਇੱਕ ਕੇਸ ਕੀਤਾ ਤੇ ਸੁਪਰੀਮ ਕੋਰਟ ਨੂੰ ਕਿਹਾ ਵੀ ਉਹ ਕੋਈ ਗਾਈਡਲਾਈਨਾਂ ਤੈਅ ਕਰੇ, ਜਿਹੜੇ ਸੰਵਿਧਾਨਕ ਅਹੁਦਿਆਂ ਤੇ ਬੈਠੇ ਲੋਕ ਨੇ ਜਿਨ੍ਹਾਂ ਨੇ ਬਾਕੀ ਗੱਲਾਂ ਨੂੰ ਲਾਗੂ ਕਰਵਾਉਣਾ ਹੈ, ਉਹ ਜੇ ਖੁਦ ਐਂ ਕਰਦੇ ਆ ਤਾਂ ਇਹਦਾ ਕੀ ਕੀਤਾ ਜਾਣਾ ਚਾਹੀਦਾ? ਬੜਾ ਵੱਡਾ ਸਵਾਲ ਹੈਗਾ ਇਹ। ਇਹ ਤਾਂ ਫਿਰ ਸੰਵਿਧਾਨ ਸਾਡਾ ਬਚਿਆ ਹੀ ਨਹੀਂਗਾ। ਸੋ ਇਹ ਇੱਕ ਗੱਲ। ਅਗਲੀ ਜਿਹੜੀ ਹੈ ਵੀ ਕੱਲ੍ਹ ਵੀ ਦੁਬਾਰਾ ਫੇਰ ਰਾਹੁਲ ਗਾਂਧੀ ਨੂੰ ਪਾਰਲੀਮੈਂਟ ਦੇ ਵਿੱਚ ਬੋਲਣ ਤੋਂ ਰੋਕਿਆ ਗਿਆ। ਉਹਨਾਂ ਨੇ ਇਹ ਸਮਝੌਤੇ ਦੀ ਵੀ ਗੱਲ ਕੀਤੀ ਭਾਰਤ ਅਮਰੀਕਾ ਦੇ ਨਾਲ, ਤੇ ਦੂਜਾ ਉਹੀ ਫੇਰ ਜਿਹੜਾ ਭਾਰਤ ਦੀ ਜਿਹੜੀ ਸਿਕਿਉਰਿਟੀ ਹੈ ਉਸ ਦੀ ਗੱਲ ਕੀਤੀ ਤੇ ਉਹ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਗਿਆ। ਉਹਨਾਂ ਨੇ ਇੱਕ ਵੱਡੀ ਚਿੱਠੀ ਜਿਹੜੀ ਹੈ ਉਹ ਸਪੀਕਰ ਨੂੰ ਲਿਖੀ ਹੈ ਕਿ ਤੁਸੀਂ ਇਹ ਡੈਮੋਕ੍ਰੇਸੀ ਦਾ ਕਤਲ ਕਰ ਰਹੇ ਹੋ, ਇਹ ਡੈਮੋਕ੍ਰੇਸੀ ਦੇ ਉੱਤੇ ਬਹੁਤ ਵੱਡਾ ਦਾਗ ਹੈ ਜਿਹੜਾ ਤੁਸੀਂ ਬੋਲਣ ਨਹੀਂ ਦੇ ਰਹੇ, ਇਹ ਵੀ ਗੱਲ ਕਹੀ। ਅਗਲੇ ਪਾਸੇ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਪਿੱਛੇ ਕੁਝ ਦਿਨ ਪਹਿਲਾਂ ਚੀਫ ਇਲੈਕਸ਼ਨ ਕਮਿਸ਼ਨਰ ਜਿਹੜੇ ਸਾਡੇ ਹੈਗੇ ਆ ਸ਼੍ਰੀ ਗਿਆਨੇਸ਼ ਕੁਮਾਰ ਜੀ, ਉਹਨਾਂ ਨੂੰ ਮਿਲੇ ਸੀਗੇ। ਉਹ ਮਿਲਣ ਤੋਂ ਬਾਅਦ ਉਹਨਾਂ ਨੇ ਕਿਹਾ ਬੜਾ ਹੰਕਾਰੀ ਤੇ ਬਹੁਤ ਹੀ ਭੈੜੀ ਕਿਸਮ ਦਾ ਬੰਦਾ ਹੈ ਉਹ। ਅਤੇ ਹੁਣ ਜਿਹੜਾ ਕੇਸ ਉੱਥੇ ਚੱਲਦਾ, ਤਿੰਨ ਤਿੰਨ ਤਰ੍ਹਾਂ ਦੀਆਂ ਪਟੀਸ਼ਨਾਂ ਉੱਥੇ ਲੱਗੀਆਂ ਹੋਈਆਂ ਨੇ ਸੁਪਰੀਮ ਕੋਰਟ ਦੇ ਵਿੱਚ। ਅੱਜ ਮਮਤਾ ਬੈਨਰਜੀ ਖੁਦ ਆਪਣਾ ਕੇਸ ਪਲੀਡ ਕਰਨ ਲਈ ਉਸ ਸੁਪਰੀਮ ਕੋਰਟ ਦੇ ਵਿੱਚ ਪੇਸ਼ ਹੋਣਾ ਚਾਹੁੰਦੀ ਹੈ। ਉਹ ਅਰਜੀ ਉਹਨਾਂ ਨੇ ਲਾ ਦਿੱਤੀ। ਜੇ ਸੁਪਰੀਮ ਕੋਰਟ ਨੇ ਆਗਿਆ ਦਿੱਤੀ ਤਾਂ ਉਹ ਆਪਣਾ ਕੇਸ ਆਪ ਉੱਥੇ ਕਹੂਗੀ ਗੱਲ, ਕਿਉਂਕਿ ਉਹਨੇ ਵਕਾਲਤ ਦਾ ਕੋਰਸ ਕੀਤਾ ਹੋਇਆ। ਦੋ ਹਜ਼ਾਰ ਤਿੰਨ 'ਚ ਉਹਨੇ ਕੁਛ ਦੇਰ ਵਕਾਲਤ ਦੀ ਦਾ ਦਾ ਦੀ ਪ੍ਰੈਕਟਿਸ ਵੀ ਕੀਤੀ ਹੈ ਅਤੇ ਉਹ ਆਪਣਾ ਕੇਸ ਜ਼ੋਰ ਸ਼ੋਰ ਨਾਲ ਮਾਨਯੋਗ ਸੁਪਰੀਮ ਕੋਰਟ ਕੋਲ ਰੱਖਣਾ ਚਾਹੁੰਦੀ ਹੈ। ਸੋ ਜੇ ਕਿਸੇ ਦੇਸ਼ ਦੇ ਮੁੱਖ ਮੰਤਰੀ, ਕਿਸੇ ਸੂਬੇ ਦੇ ਮੁੱਖ ਮੰਤਰੀ ਨੂੰ ਇਹ ਕਰਨਾ ਪੈ ਜੇ ਤਾਂ ਇਹ ਇਹਦਾ ਮਤਲਬ ਹੈ ਵੀ ਨਾ ਕੋਰਟਾਂ ਬਹੁਤਾ ਧਿਆਨ ਦੇ ਰਹੀਆਂ ਨੇ ਅਤੇ ਨਾ ਹੋਰ। ਹੁਣ ਦੇਖਦੇ ਹਾਂ ਵੀ ਉਹਨਾਂ ਦੇ ਪਰਸਨਲ ਅਪੀਅਰ ਹੋਣ ਦਾ ਕਿੰਨਾ ਕੁ ਫਰਕ ਪੈਂਦਾ ਹੈ। ਯੋਗਿੰਦਰ ਜਾਦਵ ਹੁਣੀ ਵੀ ਕਿਸੇ ਟਾਈਮ ਅਪੀਅਰ ਹੋਏ ਸੀ, ਪਰ ਸੁਪਰੀਮ ਕੋਰਟ ਆਪਣੀ ਚਾਲ ਚੱਲੀ ਜਾਂਦੀ ਹੈ ਅਤੇ ਉਹ ਜਿਹੜੀ ਵੋਟਰ ਸੂਚੀਆਂ ਦੀ ਸੁਧਾਈ ਹੈ ਉਹਦੇ 'ਚ ਗੜਬੜਾਂ ਉਸੇ ਤਰ੍ਹਾਂ ਹੀ ਜਾਰੀ ਨੇ। ਹਾਂ, ਲਾਸਟ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਅਮਰੀਕਾ ਦੇ ਵਿੱਚ ਐਪਸਟਾਈਨ ਫਾਈਲਾਂ ਦਾ ਬੜਾ ਰੌਲਾ ਪਿਆ ਹੋਇਆ। ਜੈਫਰੀ ਐਪਸਟਾਈਨ ਇੱਕ ਮਤਲਬ ਉਹ ਬਹੁਤ ਛੋਟੀ ਉਮਰ ਦੀਆਂ ਲੜਕੀਆਂ ਦੀ ਦਾ ਸਰੀਰਕ ਸ਼ੋਸ਼ਣ ਹੁੰਦਾ ਸੀਗਾ ਬਕਾਇਦਾ, ਬੜੇ ਬੜੇ ਪੋਲੀਟੀਸ਼ੀਅਨ ਅਤੇ ਵੱਡੇ ਬੰਦਿਆਂ ਦਾ ਦੱਸਿਆ ਜਾਂਦਾ ਹੈ, ਅਤੇ ਉਹਦਾ ਆਪਣਾ ਇੱਕ ਟਾਪੂ ਹੈ ਜਿੱਥੇ ਉਹ ਲੈ ਕੇ ਜਾਂਦਾ ਸੀਗਾ ਵਗੈਰਾ। ਉਹਦੀਆਂ ਪਿੱਛੇ ਜੇ ਤਿੰਨ ਲੱਖ ਤੋਂ ਵੱਧ ਪੇਜਾਂ ਦੀ ਫਾਈਲਾਂ ਜਿਹੜੀਆਂ ਨੇ ਉਹ ਜ਼ਾਹਰ ਹੋਈਆਂ ਨੇ ਅਤੇ ਬਹੁਤ ਸਾਰੀਆਂ ਵੀਡੀਓਜ਼ ਵੀ ਨੇ ਅਤੇ ਇਸ ਤਰ੍ਹਾਂ ਦਾ ਕਾਫੀ ਕੁਝ ਹੈਗਾ। ਅਤੇ ਉਹਦੇ 'ਚ ਇੱਕ ਲੜਕੀ ਦੀ ਵੀਡੀਓ ਵੀ ਸ਼ਾ ਜਾਰੀ ਹੋਈ ਹੈ, ਜਿਹੜੀ ਵੀਡੀਓ ਤੁਸੀਂ ਵੀ ਸ਼ਾਇਦ ਸੁਣੀ ਹੋਵੇ। ਉਸ ਕੁੜੀ ਦਾ ਨਾਂ ਹੈ ਸਾਰਾ ਰੈਨਸਮ। ਸਾਰਾ ਰੈਨਸਮ ਇਹ ਦੱਸਦੀ ਹੈ ਬੜਾ ਦਿਲ ਹਿਲਾਉਣ ਵਾਲੀ ਗੱਲ। ਫਿਰ ਸੋਚ ਲਿਓ ਵੀ ਜਿਹਨੂੰ ਆਪਾਂ ਵਿਕਸਿਤ ਦੇਸ਼ ਕਹਿੰਦੇ ਹਾਂ ਉਹ ਕਿੰਨੇ ਕੁ ਵਿਕਸਿਤ ਨੇ ਜਾਂ ਨਾ ਵਿਕਸਿਤ ਨੇ ਜਾਂ ਕੀ ਨੇ, ਇਹ ਅੰਦਾਜ਼ਾ ਤੁਸੀਂ ਲਾਇਓ। ਅਤੇ ਉਹ ਉਹਨੇ ਦੱਸਿਆ ਵੀ ਉਸ ਨਾਲ ਜਦੋਂ ਉਹ ਸਿਰਫ ਦਸ ਸਾਲ ਦੀ ਸੀ ਉਦੋਂ ਰੇਪ ਹੁੰਦਾ ਸੀਗਾ, ਕਈ ਵਾਰ ਤਾਂ ਦਿਨ 'ਚ ਤਿੰਨ ਵਾਰ ਵੀ ਉਹਦੇ ਨਾਲ ਇਹ ਜਿਹੜਾ ਦੁਸ਼ਕਰਮ ਹੁੰਦਾ ਰਿਹਾ ਹੈਗਾ। ਅਤੇ ਉਸ ਨੂੰ ਐਪਸਟਾਈਨ, ਜੈਫਰੀ ਐਪਸਟਾਈਨ ਖੁਦ ਇਹ ਧਮਕੀਆਂ ਦਿੰਦਾ ਹੁੰਦਾ ਸੀ ਵੀ ਤੂੰ ਜਿਹੜਾ ਹੈ, ਜੇ ਤੂੰ ਕਿਸੇ ਨਾਲ, ਆਪਣੇ ਦੋਸਤਾਂ ਨਾਲ, ਮਾਂ-ਬਾਪ ਨਾਲ ਜਾਂ ਕਿਸੇ ਅਧਿਕਾਰੀਆਂ ਨਾਲ ਗੱਲ ਕੀਤੀ ਤਾਂ ਮੈਥੋਂ ਬੁਰਾ ਨਹੀਂ, ਮੈਂ ਤੈਨੂੰ ਤਾਂ ਮਾਰੂੰਗਾ ਹੀ ਮਾਰੂੰਗਾ, ਮੈਂ ਤੇਰੇ ਮਾਂ-ਬਾਪ ਨੂੰ ਲੱਭ ਕੇ ਉਹਨਾਂ ਨੂੰ ਵੀ ਨਹੀਂ ਛੱਡਣਾ। ਅਤੇ ਕਈ ਵਾਰ ਉਹਨੂੰ ਵੀ ਉਹਦੀ ਫਿਗਰ ਠੀਕ ਰਹੇ, ਸਰੀਰਕ ਫਿਗਰ, ਉਹਦੇ ਲਈ ਕਈ ਕਈ ਦਿਨ ਭੁੱਖਾ ਵੀ ਰੱਖਿਆ ਜਾਂਦਾ ਸੀ। ਇਸ ਕਿਸਮ ਦੀ ਪ੍ਰਤਾੜਨਾ ਉੱਥੇ ਹੁੰਦੀ ਰਹੀ ਹੈ ਅਤੇ ਬਹੁਤ ਲੰਬਾ ਚੌੜਾ ਕੰਮ ਹੈ, ਉਹ 'ਚ ਕਾਫੀ ਸਾਰੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਭਾਰਤੀ ਪੋਲੀਟੀਸ਼ੀਅਨਾਂ ਦੀਆਂ ਵੀ ਹੁੰਦੀਆਂ ਰਹਿੰਦੀਆਂ ਨੇ। ਸੋ ਉਹ ਆਪਣੇ ਆਪ 'ਚ ਕਾਲਾ ਅਧਿਆਇ ਹੈਗਾ ਅਤੇ ਇਸ ਤੋਂ ਜੇ ਕੋਈ ਦੇਸ਼ਾਂ ਦੇ ਲੋਕ ਜਿਹੜੇ ਹੈ ਮਾੜਾ ਮੋਟਾ ਸਬਕ ਲੈ ਸਕਦੇ ਹੈ ਤਾਂ ਬਹੁਤ ਜ਼ਰੂਰੀ ਹੋਊਗਾ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।